ਕੌਣ ਹਨ ਜੈਦੀਪ ਸਿੰਘ ਵਾਲੀਆ ਤੇ ਉਹਨਾਂ ਨੇ ਸਿੱਖ ਧਰਮ ਦਾ ਨਾਮ ਕਿਵੇਂ ਰੌਸ਼ਨ ਕੀਤਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਦੀਪ ਸਿੰਘ ਵਾਲੀਆ ਨੇ ਪਹਿਲੇ ਅੰਮ੍ਰਿਤਧਾਰੀ ਪਾਇਲਟ ਬਣ ਕੇ ਸਿੱਖ ਧਰਮ ਦਾ ਨਾਮ ਰੌਸ਼ਨ ਕੀਤਾ ਹੈ। ਜੈਦੀਪ ਸਿੰਘ ਵਾਲੀਆ ਉਹਨਾਂ ਸਿੱਖਾਂ ਵਿੱਚੋਂ ਇੱਕ ਹਨ ਜਿਨ੍ਹਾਂ ਨੇ ਸਮੁੱਚੇ ਸਿੱਖਾਂ ਨੂੰ ਮਾਣ ਮਹਿਸੂਸ ਕਰਵਾਇਆ ਹੈ। ਉਹ ਏਅਰ ਇੰਡੀਆ ਦੇ ਪਹਿਲੇ ਅਤੇ ਇੱਕੋ ਇੱਕ ਅੰਮ੍ਰਿਤਧਾਰੀ ਸਿੱਖ ਪਾਇਲਟ ਹਨ ਤੇ ਉਹ ਪਿਛਲੇ ਚੌਦਾਂ ਸਾਲਾਂ ਤੋਂ ਏਅਰ ਇੰਡੀਆ ਦੇ ਕਪਤਾਨ ਰਹੇ ਹਨ। ਇਸ ਤੋਂ ਇਲਾਵਾ ਉਹ ਏਅਰ ਇੰਡੀਆ ਦੇ ਸਭ ਤੋਂ ਛੋਟੇ ਏਅਰ ਕਮਾਂਡਰਾਂ ਵਿੱਚੋਂ ਇੱਕ ਹਨ। ਜੈਦੀਪ ਸਿੰਘ ਆਪਣੇ ਜ਼ਿੰਦਗੀ ਦੀ ਕਹਾਣੀ ਬਾਰੇ ਦੱਸਦੇ ਨੇ ਕਿ ਉਹਨਾਂ ਦਾ ਆਪਣੇ ਜੀਵਨ ਦੇ ਵਿੱਚ ਕੋਈ ਧਿਆਨ ਨਹੀਂ ਸੀ। ਉਸਨੇ ਕਦੇ ਆਪਣੀ ਪੜ੍ਹਾਈ ਨੂੰ ਗੰਭੀਰਤਾ ਨਾਲ ਨਹੀਂ ਲਿਆ। ਪੜ੍ਹਾਈ ਪੂਰੀ ਕਰਨ ਤੋਂ ਬਾਅਦ ਚਾਰ ਮਹੀਨਿਆਂ ਲਈ ਉਹਨਾਂ ਨੇ ਇੱਕ ਕਾਲ ਸੈਂਟਰ 'ਚ ਕੰਮ ਕੀਤਾ। ਇੱਕ ਸਾਲ ਉਹਨਾਂ ਨੇ ਇੱਕ ਮਾਡਲ ਦੇ ਰੂਪ 'ਚ ਵੀ ਕੰਮ ਕੀਤਾ, ਪਰ ਉਹਨਾਂ ਦੇ ਮਨ ਨੂੰ ਕਿਤੇ ਵੀ ਸੰਤੁਸ਼ਟੀ ਨਹੀਂ ਹੋਈ। ਉਹ ਕਿਸੇ ਇੱਕ ਪੇਸ਼ੇ ਦੇ ਨਾਲ ਜੁੜ ਕੇ ਨਹੀਂ ਰਹਿ ਸਕੇ। ਬਾਅਦ ਵਿੱਚ ਉਹਨਾਂ ਦੇ ਮਨ 'ਚ ਪਾਇਲਟ ਬਣਨ ਦਾ ਖਿਆਲ ਆਇਆ। ਉਹ ਇਹ ਵੀ ਦੱਸਦੇ ਨੇ ਕਿ ਇਸ ਕੰਮ ਬਾਰੇ ਮੈਨੂੰ ਆਪਣੇ ਪਿਤਾ ਨੂੰ ਕਾਫੀ ਯਕੀਨ ਦਿਵਾਉਣਾ ਪਿਆ, ਕਿਉਂਕਿ ਉਹਨਾਂ ਦੇ ਪਿਤਾ ਨੂੰ ਯਕੀਨ ਨਹੀਂ ਸੀ ਕਿ ਉਹ ਇਸ ਪੇਸ਼ੇ ਦੇ ਵਿੱਚ ਵੀ ਟਿਕੇ ਰਹਿਣਗੇ। ਫੇਰ ਪੂਰੀ ਮਿਹਨਤ ਤੇ ਲਗਨ ਦੇ ਨਾਲ ਬਾਈ ਸਾਲ ਦੀ ਉਮਰ 'ਚ ਜੈਦੀਪ ਸਿੰਘ ਵਾਲੀਆ ਇੱਕ ਪਾਇਲਟ ਬਣ ਗਏ ਅਤੇ ਸਤਾਈ ਸਾਲ ਦੀ ਉਮਰ 'ਚ ਉਹ ਦੁਨੀਆ ਦੇ ਸਭ ਤੋਂ ਛੋਟੇ ਹਵਾਈ ਕਮਾਂਡਰ ਬਣ ਗਏ। ਸਾਡੇ ਵੱਲੋਂ ਦਿੱਤੀ ਅੱਜ ਦੀ ਇਹ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ, ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।